ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਆ ਜੀ ਵੀਕਐਂਡ, ਸ਼ਨੀਵਾਰ ਦਾ ਦਿਨ ਆ। ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਜੀ ਮਾਰਕਿੱਟ। ਆਪਾਂ ਚੱਲੇ ਜੀ Brescia। ਤੇ ਤੁਹਾਨੂੰ ਆਪਾਂ ਨਾਲ ਦੀ ਨਾਲ ਜਿਹੜਾ ਜਿੱਥੇ ਵੀ ਆਪਾਂ ਘੁੰਮਾਂਗੇ, ਤੁਹਾਨੂੰ ਸਭ ਨਾਲ ਦੀ ਨਾਲ ਘੁਮਾਵਾਂਗੇ। ਤੇ ਆਓ ਤੁਹਾਨੂੰ ਆਪਾਂ ਆਪਣੀ ਫੈਮਿਲੀ ਨਾਲ ਮਿਲਾਉਂਦੇ ਹਾਂ ਅੱਜ। ਆ ਜਾਓ। ਬੁਲਾਓ ਜੀ, ਸਤਿ ਸ੍ਰੀ ਅਕਾਲ, ਮਿਲੋ।
ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਪਿੱਛੇ ਬੱਚੇ।
ਸਤਿ ਸ਼੍ਰੀ ਅਕਾਲ ਜੀ।
ਬੀਬੀਆਂ ਭੈਣਾਂ ਦੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭੂਆ ਦਾ ਮੁੰਡਾ ਤੇ ਭੂਆ ਦੀ ਨੂੰਹ ਤੇ ਕੁੜੀ ਭੂਆ ਦੀ, ਤੇ ਇਹਨਾਂ ਨੂੰ ਆਪਾਂ ਜਾ ਕੇ ਮਿਲਾਉਂਦੇ ਆ ਮਾਰਕਿੱਟ 'ਚ ਉੱਥੇ। ਤੇ ਬਾਕੀ ਅੱਜ ਆਪਣਾ ਪਹਿਲਾ ਦਿਨ ਆ ਵਲੌਗ ਦਾ, ਜਾਣੀ ਕਿ ਪਹਿਲਾਂ ਵੀ ਥੋੜ੍ਹੀਆਂ ਬਹੁਤੀਆਂ ਵੀਡੀਓ ਆਪਾਂ ਨੇ ਪਾਈਆਂ, ਪਰ ਤੁਹਾਨੂੰ ਅੱਜ ਆਪਾਂ ਥੋੜ੍ਹਾ ਜਿਹਾ ਲੰਬਾ ਵਲੌਗ ਦਿਖਾਵਾਂਗੇ। ਇਹਦੇ ਵਿੱਚ ਚੀਜ਼ਾਂ ਹੋਰ ਵੀ ਕਾਫੀ, ਜਿੱਥੇ ਜਿੱਥੇ ਰੁਕਾਂਗੇ ਤੁਹਾਨੂੰ ਨਾਲ ਨਾਲ ਉੱਥੇ ਦਿਖਾਉਂਦੇ ਜਾਵਾਂਗੇ। ਤੇ ਬਾਕੀ ਆਪਾਂ ਤੁਹਾਨੂੰ ਮਾਰਕਿੱਟ 'ਚ ਉੱਥੇ ਜਿਵੇਂ ਵੀ ਹੈ ਰੇਟ ਰੂਟ ਚੱਲਦੇ ਆ, ਆਪਾਂ ਵੀ ਦੇਖਣ ਚੱਲੇ ਆ ਵੀ ਸਾਲ ਦੀ ਲੱਗੀ ਹੋਈ ਆ, ਲੋਕ ਕਹਿੰਦੇ ਆ ਸਾਲ ਦੀ ਦੇਖਣ ਜਾਣੀ ਆ ਵੀ ਕਿੰਨਾ ਕੁ ਫਰਕ ਆ ਰੇਟ ਰੂਟ ਦਾ। ਆਪਾਂ ਇੰਡੀਆ ਜਾਣਾ ਹੈ, ਇੰਡੀਆ ਜਾਣ ਕਰਕੇ ਆਪਾਂ ਵੀ ਸ਼ੋਪਿੰਗ ਕਰਦੇ ਫਿਰਦੇ ਆ। ਦੋ ਤਿੰਨ ਵਿਆਹ ਇੰਡੀਆ ਆਪਾਂ ਨੂੰ, ਤੇ ਆਪਾਂ ਤੁਹਾਨੂੰ ਵਿਆਹ ਵੀ ਦਿਖਾਵਾਂਗੇ ਵਲੋਗਾਂ ਰਾਹੀਂ। ਨਾਲ ਬਣੇ ਰਹੋ, ਜੁੜੇ ਰਹੋ, ਤੇ ਜੋ ਵੀ ਘਾਟ ਵਾਧ ਹੋਈ ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ ਜੀ, ਕਿਉਂਕਿ ਪਹਿਲਾ ਉਹ ਆਪਣਾ ਸ਼ੁਰੂਆਤ ਕਰੀ ਆਪਾਂ ਨੇ ਆਹ ਚੀਜ਼ ਦੀ, ਦੇਖਣੀ ਆ ਵੀ ਕਿਆ ਹਿਸਾਬ ਕਿਤਾਬ ਹੈ ਇਹਦਾ। ਓਕੇ ਜੀ, ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ। ਹਾਂਜੀ, ਅੱਜ ਮੌਸਮ ਬੜਾ ਸੋਹਣਾ, ਚੈੱਕ ਕਰੋ, ਬੜੀ ਸੋਹਣੀ ਧੁੱਪ ਚੜ੍ਹੀ ਹੋਈ ਅੱਜ। ਤੇ ਦੂਰ ਦੂਰ ਤੱਕ ਦੇਖੋ, ਦਿਖ ਰਿਹਾ ਮੌਸਮ ਇੰਨਾ ਸਾਫ਼ ਆ। ਆਹ ਸਾਹਮਣੇ ਪਹਾੜਾਂ ਤੇ ਬਰਫ਼ ਪਈ ਆ। ਤੇ ਆਪਾਂ ਅੱਗੇ ਰਸਤੇ 'ਚ ਜੀ ਜਾ ਕੇ ਪਹਿਲਾਂ ਹੁਣ ਤੇਲ ਪਾਉਣਾ, ਗੱਡੀ 'ਚ ਤੇਲ ਘੱਟ ਆ। ਤੇ ਮਿਲਦੇ ਜੀ ਆਪਾਂ ਤੁਹਾਨੂੰ ਜਾ ਕੇ ਪੰਪ ਤੇ। ਲਓ ਜੀ, ਆਪਾਂ ਇੱਥੇ ਪਾਉਣਾ ਤੇਲ, ਆ ਪੰਪ ਤੇ ਰੁਕਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਉਰੇ ਤੇਲ ਦਾ ਹਿਸਾਬ ਕਿਤਾਬ ਆ ਤੇ ਕਿੰਨਾ ਕੁ ਉਰੇ ਰੇਟ ਦਾ ਹਿਸਾਬ ਕਿਤਾਬ ਉਰੇ ਪੰਪਾਂ ਦਾ ਆਪਸ ਵਿੱਚ, ਦੋ ਪੰਪ ਆਹਮੋ ਸਾਹਮਣੇ। ਲਓ ਜੀ, ਇਹ ਤਾਂ ਬੰਦ ਆ, ਹਾਂ, ਮਸ਼ੀਨ ਹੀ ਬੰਦ ਵਾਲੀ ਤੇ ਅੱਗੇ ਵਾਲੀ ਟਰੱਕ ਵਾਲੀ ਆ, ਦੂਜੇ ਪਾਸੇ ਲੈ ਕੇ ਜਾਣਾ ਪੈਣਾ। ਆਪਾਂ ਪਾਉਣ ਲੱਗੇ ਹਾਂ ਤੇਲ। ਬੰਦਾ ਬੰਦਾ ਇੱਥੇ ਘੱਟੇ ਲੱਭਦਾ ਪੰਪਾਂ ਦਾ, ਆਪੇ ਪਾਉਣਾ ਪੈਂਦਾ। ਉਰੇ ਪੰਪਾਂ ਦਾ ਆਪਸ ਵਿੱਚ ਰੇਟ ਦਾ ਹੀ ਫਰਕ ਹੁੰਦਾ ਜੀ। ਹੁਣ ਆਹ ਪੰਪ ਤੇ ਰੇਟ ਥੋੜ੍ਹਾ ਜਿਹਾ ਘੱਟ ਆ, ਜਿਹੜਾ ਕੋਈ ਸਾਹਮਣੇ ਆ ਉਹਦੇ ਤੇ ਰੇਟ ਵੱਧ ਆ। ਚੱਲੀ ਉਹ ਵੀ ਇੰਨਾ ਹੀ ਜਾਂਦਾ ਜੀ। ਇੱਕ ਨੰਬਰ ਤੇ ਪਾਉਣਾ ਜੀ, ਇੱਥੇ ਇੱਕ ਨੰਬਰ ਤੇ ਲਾਇਆ।
ਲਓ ਜੀ, ਇੱਥੇ ਆਪਾਂ ਕਰਨਾ ਸੈੱਟ ਵੀ ਕਿੰਨੇ ਦਾ ਪਵਾਉਣਾ। ਆਪਾਂ ਪਵਾ ਦੇਣਾ 40 ਯੂਰੋ ਦਾ। ਤੇ ਅੱਜ ਦਾ ਜਿਹੜਾ ਰੇਟ ਚੱਲਦਾ ਉਹ 1 ਰੁਪਏ 66 ਪੈਸੇ। ਤੇ ਇੰਡੀਆ ਦੇ ਹਿਸਾਬ ਨਾਲ ਮਹਿੰਗਾ ਪੈਂਦਾ ਜੀ ਉਰੇ ਤੇਲ। ਉਰੇ ਦੇ ਹਿਸਾਬ ਨਾਲ ਸਹੀ ਆ, 1 ਰੁਪਏ 66 ਪੈਸੇ ਆ, ਪਰ ਇੰਡੀਆ ਦਾ ਜੇ ਆਪਾਂ ਹਿਸਾਬ ਲਾ ਕੇ ਦੇਖੀਏ ਤਾਂ 90 ਦਾ ਰੇਟ ਚੱਲਦਾ। ਸਿੱਧਾ 1 ਰੁਪਏ ਦੇ 90 ਪੈਸੇ ਬਣ ਗਏ। ਤੇ ਬਾਕੀ ਉੱਪਰ 66 ਦੇ ਕੱਢ ਲਓ ਹੁਣ ਕਿੰਨੇ ਦਾ ਪਾਉਂਦੇ ਆ। ਤੇ ਚਲੋ ਮਿਲਦੇ ਆ ਜੀ ਹੁਣ ਆਪਾਂ ਤੁਹਾਨੂੰ ਗਾਂਹ ਮਾਰਕਿੱਟ 'ਚ ਜਾ ਕੇ। ਲਓ ਜੀ, ਮਾਰਕਿੱਟ ਪਹੁੰਚ ਗਏ ਆਪਾਂ, ਪਰ ਉਰੇ ਪਰਕੇਜੋ ਵਾਸਤੇ ਚੱਲ ਰਹੀ ਹੈ ਜੱਦੋ-ਜਹਿਦ। ਹੋ ਗਏ 10 ਮਿੰਟ ਆਪਾਂ ਨੂੰ ਖੋਜਣ ਦੇ ਨੂੰ, ਪਰ ਪਾਰਕਿੰਗ ਨਹੀਂ ਮਿਲ ਰਹੀ। ਬੜਾ ਰਸ਼ ਆ, ਕੁੰਭ ਵਾਲੇ ਮੇਲੇ ਵਾਂਗ ਭਰਨ ਲੱਗੀ ਹੋਈ ਹੈ ਇਹ ਤਾਂ। ਲਓ ਜੀ, ਅੱਧਾ ਘੰਟਾ ਜੱਦੋ-ਜਹਿਦ ਤੋਂ ਬਾਅਦ ਆਪਾਂ ਨੂੰ ਮਿਲ ਗਈ ਪਾਰਕਿੰਗ। ਇੱਕ ਗੱਡੀ ਤਾਂ ਆਪਾਂ ਦਿੱਤੀ ਲਾ, ਤੇ ਹੁਣ ਭੂਆ ਦੇ ਮੁੰਡੇ ਨੂੰ ਜਾ ਕੇ ਪੁੱਛਦੇ ਜੀ ਵੀ ਉਹਨੂੰ ਮਿਲੀ ਜਾਂ ਨਹੀਂ ਜਗ੍ਹਾ ਹਲੇ। ਆਹ ਮਿਲੋ ਜੀ ਸਾਡੇ ਨੀਨੇ ਨੂੰ। ਹਰਲੀਨ ਕੌਰ, ਕਿਆ ਲੈਣਾ ਆਪਾਂ ਨੇ?
ਇਸਤੀ ਵਾਲੀ ਸ਼ੂਜ਼ਾਂ ਦੀ।
ਅੱਛਾ, ਇਸ ਵਾਲੀ ਲੈਣੀ ਆ ਬਾਈ ਕੁੜੀ ਨੇ। ਬੂਟ ਲੈਣੇ, ਸ਼ੂਜ਼ ਲੈਣੇ ਆ। ਦੇਖਦੇ ਆ ਉਰੇ ਮਿਲਦੇ ਆ ਨਹੀਂ। ਠੀਕ ਆ।
ਠੀਕ ਆ।
ਰਸ਼ ਆ ਜੀ ਬਹੁਤ ਹੋਇਆ ਉਰੇ। ਪਾਰਕਿੰਗ ਨੂੰ ਅੱਧਾ ਘੰਟਾ ਲੱਗ ਗਿਆ ਲੱਭਦਿਆਂ ਨੂੰ।
ਪਾਪਾ, ਮੈਂ ਵੀ ਵਿੱਚ ਵੜਨਾ ਵੀਡੀਓ ਵਿੱਚ।
ਵੀਡੀਓ 'ਚ ਵੜ, ਪੁੱਤ ਵੜ ਗਈ ਤੂੰ ਤਾਂ ਵੀਡੀਓ 'ਚ। ਲੈ ਫੇਰ ਵਾੜ ਦਿੰਦੇ, ਲੈ ਵੀਡੀਓ 'ਚ ਗੱਲ ਆ ਕੋਈ। ਚੱਕ।
ਅੱਜ ਅਸੀਂ ਮਾਰਕਿੱਟ ਵਿੱਚ ਵੜੇ ਵੇ ਆ।
ਲੈ ਦੱਸ ਫਿਰ ਹੋਰ ਕਿਆ ਕਰਨਾ ਹੈ? ਹੋਰ ਕਿੱਥੇ ਨੂੰ ਜਾਣਾ ਫਿਰ? ਸਾਈਡ ਤੇ ਹੋ ਜਾ, ਜਾ ਸਾਈਡ ਤੇ ਜਾ, ਗੱਡੀ ਆ ਗਈ। ਓਏ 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 ਓਏ, ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ। ਲਓ ਜੀ, ਉਹਨਾਂ ਨੂੰ ਦੇਖਦੇ ਹੁਣ ਕਿੱਧਰ ਗਏ। ਗੁਰਪ੍ਰੀਤ, ਦੇਖਦਾ ਕਿੱਧਰ ਆ ਮਨਜੀਤ ਨਹੀਂ।
ਪਤਾ ਹੀ ਨਹੀਂ ਦਿਖਦਾ।
ਲਓ ਜੀ, ਆਹ ਆਪਣੇ ਇੰਡੀਅਨ ਬਾਈ ਆ ਰਹੇ। ਉਹ ਆ ਗਏ ਜੀ ਬੰਦੇ ਆਪਣੇ। ਆ ਜਾਓ, ਤੁਰਿਓ ਤੁਰਿਓ, ਅੱਧਾ ਘੰਟਾ ਤਾਂ ਐਂ ਖਰਾਬ ਹੋ ਗਿਆ ਆਪਣਾ। ਆਹ ਲਓ ਜੀ, ਮਿਲੋ ਬੰਦੇ ਨੂੰ, ਇਹ ਆ ਮੇਰੀ ਭੂਆ ਦਾ ਪੁੱਤ।
ਸਤਿ ਸ੍ਰੀ ਅਕਾਲ ਜੀ।
ਆਹ ਭਾਈ ਸਾਡੀ ਨੂੰਹ।
ਸਤਿ ਸ਼੍ਰੀ ਅਕਾਲ ਜੀ।
ਤੇ ਉਹ ਆ ਮੇਰੀ ਭੈਣ, ਭੂਆ ਦੀ ਕੁੜੀ, ਉਹ ਝੱਕਦੀ ਆ ਥੋੜ੍ਹਾ ਜਿਹਾ ਵੀਡੀਓ ਮੂਹਰੇ ਆਉਣ ਤੋਂ। ਤੇ ਉਹ ਆ ਭੂਆ ਦੀ ਸਾਡੀ ਦੀ ਦੋਹਤੀ ਗੁਰਸਿਫਤ। ਚਲੋ ਚੱਲੀਏ, ਹੁਣ ਤੁਹਾਨੂੰ ਦਿਖਾਈਏ ਜੀ ਅੱਗੇ ਪ੍ਰੋਗਰਾਮ। ਲਓ ਜੀ, ਆਪਾਂ ਆ ਗਏ ਨਾਈਕੀ ਵਾਲਿਆਂ ਦੇ ਸ਼ੋਰੂਮ 'ਚ, ਪਰ ਲੋਕਾਂ ਨੇ ਇੱਥੇ ਮਚਾਈ ਹੋਈ ਆ ਲੁੱਟ, ਹਨੇਰੀ ਲਿਆਂਦੀ ਪਈ ਆ। ਡਿਸਕਾਊਂਟ ਇੰਨਾ ਚੱਲ ਰਿਹਾ ਨਾ, ਤੇ ਹੁਣ ਤਾਂ ਜਾਣੀ ਆਪਾਂ ਤਾਂ ਨਹੀਂ ਹਲੇ ਕੋਈ ਰੇਟ ਦੇਖਿਆ ਕਿਸੇ ਚੀਜ਼ ਦਾ। ਜਿਵੇਂ ਆਹ ਸ਼ੂਜ਼ ਲੱਗੇ ਨੇ, ਲੇਡੀਜ਼ ਸ਼ੂਜ਼ ਨੇ, ਤੇ ਆਹ ਪ੍ਰਾਈਸ ਲੱਗਿਆ ਹੋਇਆ। ਚੱਲ ਸੱਜੀ ਦੇਖੀ ਦਾ ਅੱਗੇ ਸ਼ੂਜ਼ ਬੱਚਿਆਂ ਵਾਲੇ ਹੈਗੇ ਹੋਏ ਹੋਣਗੇ। ਆਹ ਵੱਡਿਆਂ ਵਾਲੇ ਪਏ ਨੇ ਜੀ। ਬੱਲੇ ਬੱਲੇ ਬੱਲੇ, ਸੰਗਤ ਬਾਹਲੀ ਹੋਈ ਹੈ ਇਕੱਠੀ। ਆਪਾਂ ਦੇਖਣੀ ਆ ਟੀ-ਸ਼ਰਟ ਵਾਈਟ ਕਲਰ ਦੀ। ਚਲੋ ਦੇਖੀਏ। ਨਹੀਂ ਬਾਹਰ ਇਹਦਾ ਹਾਥੀ ਦੇ ਦੰਦਾਂ ਵਾਲਾ ਕੰਮ ਕਰਿਆ ਇਹਨਾਂ ਨੇ, ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ। ਟੀ-ਸ਼ਰਟ ਦਾ ਪ੍ਰਾਈਸ ਲਓ ਜੀ, 54 ਯੂਰੋ, 109 ਤੋਂ ਕੱਟ ਕੇ। ਤੇ ਆਹ ਲੋਅਰਾਂ ਪਈਆਂ ਨੇ ਇੱਧਰ। ਨਹੀਂ, ਜਲਸਾ ਮਹਿੰਗਾ, ਇਹ ਆਪਣੇ ਬਜਟ ਤੋਂ ਬਾਹਰ ਆ ਕੰਮ ਹੋਇਆ ਵਾ। ਤੇ ਆਪਾਂ ਨੂੰ ਚਾਹੀਦੀ ਆ ਟੀ-ਸ਼ਰਟ ਜਿਵੇਂ ਦੀ ਆ। ਬੇਬੇ ਪਤਾ ਨਹੀਂ, ਬੇਬੇ ਉਹ, ਹਾਂ, ਬੇਬੇ ਲਈ ਖੜ੍ਹੀ ਆ। ਬਾਅਦ ਚ ਦੇਖਦੇ ਆ ਬੇਬੇ ਦੇ ਗਏ ਤੋਂ ਬਾਅਦ। ਲਓ, ਇੱਕ ਇੱਧਰ ਮਿਲ ਗਈ। 29 ਦੀ। ਨਹੀਂ, ਇਹ ਨਹੀਂ ਸਹੀ ਹੈ ਕੱਪੜਾ। ਆਹ ਲਓ, ਆ ਜਾ ਬੇਬੇ ਲੰਘ ਗਈ, ਦੇਖੀਏ ਰੇਟ ਇਹਦਾ। ਕੱਪੜਾ ਵੀ ਵਧੀਆ ਇਹਦਾ। ਲਓ ਜੀ, ਇਹ ਆ 24 ਯੂਰੋ ਦੀ। ਇਹ ਸਹੀ ਆ ਰੇਟ ਸੀਗਾ, ਪਰ ਮੈਂ ਚਿੱਟੀ ਲੈਣੀ ਆ ਗੁਰਪ੍ਰੀਤ, ਚਿੱਟੀ ਦੇਖ ਕਿੱਥੇ ਆ। ਰੇਟ ਸਹੀ ਆ, ਇਹਦੇ ਨਾਲ ਦਾ ਕੱਪੜਾ ਚਾਹੀਦਾ, ਸੋਹਣੀ ਆ। ਚਿੱਟੀ ਦਿਖ ਹੀ ਨਹੀਂ ਰਹੀ ਕਿਧਰੇ, ਕਾਲੀ ਪਈ ਆ, ਕਾਲਾ ਕੱਪੜਾ।
ਲੋ ਜੀ, ਉਹਦਾ ਕਾਊਂਟਰ ਤੇ ਬੜੀ ਭੀੜ ਆ ਬਿੱਲ ਕਰਾਉਣ ਨੂੰ। ਕਾਊਂਟਰ ਤੇ ਲੋ ਆ ਸਾਰੀ ਲਾਈਨ ਕਾਊਂਟਰ ਤੇ ਆ। ਕਾਊਂਟਰ ਕਰਾਉਣ ਲਈ ਆਪਾਂ ਨੂੰ ਘੰਟਾ ਲੱਗ ਜਾਣਾ ਇੱਥੇ ਤਾਂ। ਗੁਰਪ੍ਰੀਤ, ਇੱਥੇ ਤਾਂ ਕਾਊਂਟਰ ਨੂੰ ਹੀ ਬੜਾ ਟਾਈਮ ਲੱਗ ਜਾਣਾ, ਘੰਟਾ ਲੱਗ ਜਾਣਾ ਕਾਊਂਟਰ ਕਰਾਉਂਦੇ ਕਰਾਉਂਦੇ ਨੂੰ। ਚਲੋ ਚੱਲੀਏ, ਉਰੇ ਤੋਂ ਨਿਕਲੋ, ਉਹਦਾ ਭੀੜ ਉਰੇ ਤਾਂ ਘੁੰਮ ਆ। ਹਰਲੀਨ ਤੇ ਦੇਖ ਲਾ ਨੀ ਘੁੰਮ ਫਿਰ ਕੇ ਜੇ ਆ ਜੁੱਤੀ ਮਿਲਦੀ ਇਹਦੀ। ਬਾਕੀ ਤਾਂ ਆਪਾਂ ਹੋਰ ਮਾਰਕੀਟ ਤੇ ਲਿਆਵਾਂਗੇ, ਉਹਦਾ ਬਿਜੀ ਮਾਰਕੀਟ ਹੈ ਬਹੁਤੀ। ਲਓ ਜੀ, ਜਿੰਨਾ ਇਕੱਠ ਇੱਥੇ ਹੋਇਆ ਵਾ ਨਾ, ਇੰਨਾ ਇਕੱਠ ਅਸੀਂ ਕੁਰਾਲੀ ਗੁਸਾਈਆਂ ਵਾਲੇ ਮੇਲੇ ਤੇ ਦੇਖਿਆ ਕਰਦੇ ਤੇ, ਜਾਂ ਮਾਤਾ ਦਾ ਮੇਲਾ ਹੁੰਦਾ ਤਾਂ ਉੱਥੇ ਭਰਦਾ ਤਾਂ, ਇੰਨਾ ਇਕੱਠ ਹੁੰਦਾ ਤਾਂ। ਪੱਕੀ ਗੱਲ ਆ। ਹੋਰ ਆਪਾਂ ਹੋਰ ਮੋਲਾਂ 'ਚ ਬਥੇਰਾ ਘੁੰਮੇ, ਹੋਰਾਂ 'ਚ ਨਹੀਂ ਇੰਨਾ ਇਕੱਠ ਹੁੰਦਾ ਹੈ। ਨਾ ਦੇਖਿਆ, ਪਤਾ ਨਹੀਂ ਹੁੰਦਾ ਹੋਊ, ਜਾਣੀ ਮੈਂ ਨਹੀਂ ਕਦੇ ਦੇਖਿਆ ਹੈ। ਅੱਜ ਮੈਂ ਤਾਂ ਪਹਿਲੀ ਵਾਰ ਆਇਆ ਇੱਥੇ। ਤੇ ਬੱਲੇ ਬੱਲੇ, ਜਿੱਥੇ ਤੱਕ ਦੇਖੋ ਸਿਰ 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 ਏ ਚਮਕਦਾ ਤਾ ਲੋਕਾਂ ਦਾ। ਦੇਖਦਾ ਉਹ ਦੂਰ ਤੱਕ, ਪਿੱਛੇ ਨੂੰ ਕਰ ਲਓ, ਪਿੱਛੇ ਨੂੰ ਵੀ ਸਿਰੇ ਸਿਰ, ਸਿਰੇ ਸਿਰ। ਸਟਾਰਬਕ ਵਾਲੇ ਦੀ ਚਲੋ ਚਾਹ ਪਿਲਾ ਦਿਓ, ਕਰ ਦਿਓ ਪਾਰਟੀ। ਹੈਂ? ਉਰੇ ਤੇ ਮਿਲ ਜਾਣੇ ਯਾਰ ਜਵਾਕਾਂ ਦੇ। ਹੈਂ, ਚਪਾਤੇ ਹੋ ਸਾਰੇ? ਚਲੋ ਫਿਰ ਜੇ ਇੱਥੇ ਤੇ ਨਹੀਂ ਲੱਭਦੇ, ਗਾਂਹ ਹੋ ਜਾ। ਹਾਂ, ਸਟਾਰਬਕ ਜਾਣਾ? ਚੱਲ ਸੱਜੀ, ਐਡੀਡਾਸ ਵਾਲਿਆਂ ਦੇ ਵੜੀਏ ਜਾ ਕੇ। ਇਹਨਾਂ ਦਾ ਦੇਖੀਏ ਰੇਟ ਰੂਟ ਕਿਆ ਚੱਲਦਾ। ਦੇਖੀਏ ਜੇ ਲੱਭ ਜਾਵੇ ਚਿੱਟੇ ਰੰਗ ਦੀ ਟੀ-ਸ਼ਰਟ ਆਪਾਂ ਨੂੰ ਉਰੇ। ਲੋ ਜੀ, ਇੱਥੇ ਹੀ ਆਪਾਂ ਘੁੰਮ ਲਏ, ਵਾਈਟ ਕਲਰ ਦੀ ਟੀ-ਸ਼ਰਟ ਨਹੀਂ ਮਿਲ ਰਹੀ ਆਪਾਂ ਨੂੰ। ਉੱਧਰ ਦੇਖੀਏ ਆਪਾਂ ਪਰਲੇ ਪਾਸੇ, ਲੇਡੀਜ਼ ਤਾਂ ਪਈ ਆ, ਜੈਂਟਸ ਨਹੀਂ ਮਿਲ ਰਹੀ ਆਪਾਂ ਨੂੰ। ਹਾਂਜੀ, ਹੈਗੀ ਆ? ਨਾ ਨਾ, ਆਹ ਨਹੀਂ ਚਾਹੀਦੀ ਗੁਰਪ੍ਰੀਤ।
ਕੱਪੜਾ ਤਾਂ ਸੋਹਣਾ।
ਨਹੀਂ, ਆਹ ਨਹੀਂ ਚਾਹੀਦੀ, ਪਲੇਨ ਚਾਹੀਦੀ, ਆਹ ਨਹੀਂ ਚਾਹੀਦੀ ਇੱਥੇ, ਪਲੇਨ ਚਾਹੀਦੀ ਆ। ਲੋ ਜੀ, ਇਹ ਫੁੱਟਬਾਲ ਵਾਲਿਆਂ ਲਈ ਸ਼ੂਜ਼ ਲੱਗੇ ਨੇ। ਆ ਜਾ, ਆ ਜਾ। ਲੱਭੀਂ ਯਾਰ, ਚਿੱਟੇ ਰੰਗ ਦੀ ਟੀ-ਸ਼ਰਟ ਨਹੀਂ ਮਿਲ ਰਹੀ ਮੈਂ ਜਿੱਤਿਆ, ਕਦੇ ਦੇਖਣ ਲੱਗੇ ਹੋਏ ਆ। ਲਓ ਜੀ, ਆਹ ਟਰੈਕ ਸੂਟ ਵਗੈਰਾ ਲੱਗੇ ਨੇ।
Niente, gli ho detto che passavo settimana prossima a vedere se gli arrivava qualche taglia, perché poi c'era un casino.
ਇਹਨਾਂ ਦਾ ਨਾਈਕੀ ਵਾਲਿਆਂ ਨਾਲੋਂ ਤਾਂ ਪ੍ਰਾਈਸ ਸਹੀ ਆ ਹਲੇ, ਨਾਈਕੀ ਵਾਲਿਆਂ ਨੇ ਬਾਹਲਾ ਮਹਿੰਗਾ ਲਾਇਆ। ਐਡੀਡਾਸ ਸਹੀ ਆ ਤੇ ਜਵਾਕਾਂ ਦੇ ਕੱਪੜੇ ਬੜੇ ਸੋਹਣੇ ਪਏ ਨੇ ਜੀ ਇੱਥੇ ਐਡੀਡਾਸ ਵਾਲਿਆਂ ਦੇ। ਤੁਹਾਨੂੰ ਦਿਖਾ ਲਿਆਉਂਦੇ ਹਾਂ। ਆਹ ਲਓ ਜੀ, ਆਹ ਜਵਾਕਾਂ ਦੇ ਨੇ ਸਾਰੇ। ਇਹ ਹੈਗੇ ਆ ਆਪਣੇ 20-20 ਯੂਰੋ ਦੇ, 19-19 ਯੂਰੋ ਦੇ, 28 ਤੋਂ ਘੱਟ ਦੇ ਟੀ-ਸ਼ਰਟਾਂ ਵਗੈਰਾ। ਲੋਅਰਾਂ ਵੀ ਪਈਆਂ ਨੇ। ਲੋਅਰਾਂ ਦਾ ਪ੍ਰਾਈਸ 31 ਯੂਰੋ ਲੋਅਰਾਂ, ਬਾਕੀ ਡਿਸਕਾਊਂਟ 45। ਇੱਕ ਬਰਾਬਰ ਜਿਹਾ ਕਰਿਆ ਬਾਈ ਇਹਨਾਂ ਨੇ, ਜਿਹੜੀ ਚੀਜ਼ ਦਾ ਇੱਕ ਦਾ ਰੇਟ ਘਟਾ ਕੇ ਦੂਜੀ ਦਾ ਵਧਾ ਕੇ ਲਿਖਿਆ ਹੋਇਆ। ਬਸ 9 ਦੀ ਉਹ ਸੇਲ ਆ। ਉਰੇ ਇਟਾਲੀਅਨ 'ਚ ਸਾਲਦੀ ਕਹਿ ਦਿੰਦੇ ਆ ਤੇ ਉਰੇ ਡਿਸਕਾਊਂਟ, ਮਤਲਬ ਕਿ ਲਾ ਲਓ ਡਿਸਕਾਊਂਟ ਜਾਂ ਸੇਲ ਸਾਲ ਦੀ। ਤੇ ਰੇਟ ਦਾ ਤਕਰੀਬਨ ਤਕਰੀਬਨ ਸੇਮ ਹੀ ਆ। ਇੱਕ ਚੀਜ਼ ਦਾ ਜੇ ਘਟਾ ਦਿੰਦੇ ਆ ਤਾਂ ਦੂਜੀ ਚੀਜ਼ ਦਾ ਉਨਾ ਕੁ ਵਧਾ ਕੇ ਲਾਇਆ ਹੋਇਆ। ਦੇਖਦੇ ਆ ਅੱਗੇ, ਹੁਣ ਅੱਗੇ ਘੁੰਮਦੇ ਜਾ ਕੇ। ਤਕਰੀਬਨ ਤਕਰੀਬਨ ਜੀ ਸਾਰੇ ਮਾਰਕੇ ਨੇ ਇੱਥੇ। ਤੇ ਪਰ ਬੰਦੇ ਨੂੰ ਘੁੰਮਣ ਨੂੰ ਪੂਰੀ ਦਿਹਾੜੀ ਚਾਹੀਦੀ ਹੈ ਇੱਥੇ। ਸੋਹਣੀ ਜਗ੍ਹਾ ਹੈ। ਤੁਹਾਨੂੰ ਆਪਾਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਵਿਊ ਬੜਾ ਸੋਹਣਾ, ਸੋਹਣੀ ਜਗ੍ਹਾ ਹੈ। ਤੇ ਸਾਡੇ ਨਾਲ ਦੇ ਬੰਦੇ ਵੜ ਗਏ ਪਰਸ ਵਾਲੀ ਦੁਕਾਨ 'ਚ। ਮਨਜੀਤ ਸਿੰਘ ਤਾਂ ਬਾਹਰ ਹੀ ਖੜਾ। ਲਓ ਜੀ, ਇਹਨਾਂ ਨੇ ਵੀ ਲਿਖ ਕੇ ਲਾਇਆ ਹੋਇਆ 50% ਦੀ ਛੋਟ। ਤੇ ਬਾਕੀ ਰੇਟਾਂ ਦੇਖ ਲਓ, 129 ਤੇ ਪੱਟ ਕੇ 80 ਰੁਪਏ। ਯਾਰ ਛੋਟਾ ਜਿਹਾ, ਉਹ ਕਿੰਨਾ ਮਹਿੰਗਾ ਲਾਇਆ ਵੀ, 109 ਤੇ ਕੱਟ ਕੇ 70 ਦਾ ਯਾਰ। ਆਹ ਪਿਆ ਲੈ 10 ਰੁਪਏ ਦਾ ਤਾਂ।
ਇਹ ਰੇਂਜ ਚ।
ਇਹ ਰੇਂਜ ਆ, ਇਹ ਲੈ ਸਕਦੇ ਆਪਾਂ। ਬਾਕੀ ਦਾ ਰੇਂਜ ਤੇ ਬਾਹਰ ਹੋਇਆ ਵਾ ਕੰਮ।
ਇੱਧਰ ਨੂੰ ਵੀ ਬਹੁਤ, ਇੱਧਰ ਨੂੰ ਮੈਂ ਕਹਿੰਦਾ ਮਨਜੀਤ ਦਿਹਾੜੀ ਚਾਹੀਦੀ ਹੈ ਘੁੰਮਣ ਵਾਸਤੇ, ਨਹੀਂ?
ਦਿਹਾੜੀ, ਹਾਂ।
ਪੂਰੀ ਦਿਹਾੜੀ ਚਾਹੀਦੀ ਜੇ ਬੰਦੇ ਨੇ ਕੱਲੀ ਕੱਲੀ ਦੁਕਾਨ 'ਚ ਉੱਤੇ ਨਿਕਲਣਾ ਹੈ, ਹਰੇਕ ਸਮਾਨ ਦੇਖਣਾ ਹੈ। ਔਰ ਜੇਬ 'ਚ ਪੈਸੇ ਵੀ 10-15 ਹਜ਼ਾਰ ਯੂਰੋ ਚਾਹੀਦਾ ਪਿਆ।
ਦਿਹਾੜੀ ਕੱਲੀ ਨਹੀਂ ਚਾਹੀਦੀ।
ਹਾਂ, ਨਾਲ ਨਾਲ ਰਿਪੋਰਟ ਵੀ ਚਾਹੀਦਾ ਹੈ। ਫੇਰ ਗੱਲ ਬਣਦੀ ਆ। ਨਿਆਣਿਆਂ ਨੇ ਆਪਣੀ ਗੇਮ ਸ਼ੁਰੂ ਕਰੀ ਹੋਈ ਆ। ਗੁਰਸੀਤ, ਤੂੰ ਉਰੇ ਆ, ਮੈਨੂੰ ਇਟਾਲੀਅਨ ਬੋਲ ਕੇ ਸੁਣਾ, ਚੱਲ ਉੱਚੀ। ਸੂਰਜ ਲੱਗ ਗਿਆ ਜੀ ਢਲਣ, 4:30 ਹੋ ਗਏ ਸ਼ਾਮ ਦੇ। ਚਲੋ ਚਲੋ, ਥੱਕ ਗਏ?
ਇੱਧਰ ਨਿਕਲਦੇ ਹਾਂ।
ਥੱਕ ਵੀ ਗਏ?
ਮੇਰੀ ਵੀਡੀਓ ਬਣਾਓ ਓਏ।
ਬਣਾ ਤੀ ਤੇਰੀ, ਲੈ ਤੂੰ ਗਿਰ ਨਾ ਜਾਈਂ। ਚੱਲ ਚੱਲ ਤੁਰ। ਉਹਦੇ ਸੂਰਜ ਦੇਖ ਲਾ, ਆ ਗਿਆ, ਸਾਹਮਣੇ ਆ ਗਿਆ ਹੁਣ ਤਾਂ। ਸਿਰ ਤੇ ਤਾਂ ਜਦ ਆਪਾਂ ਆਏ ਆ। ਚਲੋ। ਲੋ ਜੀ, ਇੱਧਰ ਸਾਡੇ ਬੰਦਿਆਂ ਦਾ ਫੋਟੋ ਸ਼ੂਟ ਚੱਲ ਪਿਆ। ਕੈਮਰਾਮੈਨ ਜੋਤੀ। ਲੋ ਜੀ, ਹੁਣ ਇੱਥੇ ਬਾਅਦ ਪਾਵਾਂਗੇ ਘਰ ਨੂੰ ਚਾਲੇ। ਪਾਰਕਿੰਗ ਨੂੰ ਵੀ ਸਾਹ ਨਹੀਂ ਆਉਂਦਾ ਹੈ, ਗੱਡੀ ਓ ਗੱਡੀ ਦਿਖਦੀ ਹੈ ਜਿੱਧਰ ਨੂੰ ਸਾਰੀ ਪਾਰਕ 'ਚ। ਅੱਧੇ ਘੰਟੇ ਦੀ ਮਿਹਨਤ ਤੋਂ ਬਾਅਦ ਜਾ ਕੇ ਕਿਤੇ, ਸਾਨੂੰ ਪਹਿਲਾਂ ਜਦੋਂ ਆਏ ਆ ਤਾਂ ਅੱਧੇ ਘੰਟੇ ਦੇ ਬਾਅਦ ਚ ਕਿਤੇ ਜਾ ਕੇ ਲੱਭ ਲਵਾ ਕੇ ਪਾਰਕਿੰਗ ਮਿਲੀ ਆ। ਤੇ ਲੋ ਜੀ, ਸੂਰਜ ਜਮਾਂ ਢਲ ਚੱਲਿਆ, ਚੱਲੀਏ ਹੁਣ ਘਰਾਂ ਨੂੰ। ਬਾਕੀ ਤੁਹਾਨੂੰ ਮਿਲਦੇ ਆ ਜੀ ਕਿਤੇ ਅੱਗੇ ਜਾ ਕੇ, ਜੇ ਕਿਤੇ ਸਟਾਪ ਰਸਤੇ 'ਚ ਲੱਗਿਆ ਦਿਖਾਵਾਂਗੇ, ਤੇ ਨਹੀਂ ਫਿਰ ਆਪਾਂ ਮਿਲਦੇ ਆ ਜੀ ਘਰੇ ਜਾ ਕੇ। ਓਕੇ ਜੀ, ਮਿਲਦੇ ਆ ਫਿਰ। ਲੋ ਜੀ, ਆਹ ਕਰੋ ਚੈੱਕ, ਪਰਸ ਹੀ ਪਰਸ ਲੱਗਿਆ ਹੋਇਆ ਇਹਦੇ 'ਚ ਦੀਆਂ ਜਨਾਨੀਆਂ ਵਾਸਤੇ। ਪਹਿਲਾਂ ਭਾਈ ਹਰਲੀਨ ਦੀ ਚੀਜ਼ ਦੇਖੋ। ਹਾਂ, ਹਰਲੀਨ ਦੀ ਚੀਜ਼ ਲਓ ਪਹਿਲਾਂ ਜੁੱਤੀ। ਲੋ, ਪਰਸਾਂ ਦੇ ਰੇਟ ਕਰੋ ਚੈੱਕ, ਪਰਸ ਹੀ ਪਰਸ ਪਿਆ, ਪਰਸਾਂ ਨਾਲ ਭਰੀ ਆ ਮਾਰਕੀਟ ਇਹ ਤੇ ਦੁਕਾਨ ਜੀ ਸਾਰੀ। ਜਿੱਧਰ ਨੂੰ ਵੀ ਦੇਖੋ ਪਰਸ ਹੀ ਪਰਸ।
ਬੜੇ ਸੋਹਣੇ ਸੋਹਣੇ ਪਰਸ ਪਏ ਆ ਜੀ ਤੇ ਰੇਟ ਵੀ ਸਹੀ ਹੈ ਇਹਨਾਂ ਦੇ। ਆਹ ਦੇਖ ਲਓ ਜੀ, 48 ਯੂਰੋ ਤੋਂ ਪੱਟ ਕੇ 19 ਰੁਪਏ ਦਾ ਲਾਇਆ। ਛੋਟੇ ਨਾਲ ਦਾ ਛੋਟਾ ਤੇ ਬੜੇ ਨਾਲ ਦਾ ਬੜਾ, ਸਾਰੀ ਕਿਸਮ ਦੇ ਪਰਸ ਪਏ ਆ ਜੀ। ਤੇ ਅੱਗੇ ਆ ਗਈਆਂ ਜੁੱਤੀਆਂ ਜਨਾਨੀਆਂ ਦੀਆਂ। ਰੇਟ ਸਹੀ ਹੈ ਜੀ ਇਹਨਾਂ ਦੇ ਚੀਜ਼ਾਂ ਦੇ। ਬਹੁਤ ਦੂਰ ਤੱਕ ਪਿਆ ਸਮਾਨ, ਪਰਲੇ ਪਾਸੇ ਬੰਦਿਆਂ ਦਾ ਤੇ ਇੱਧਰ ਆ ਵੀ ਗੱਭੇ ਜਿਹੇ ਜਵਾਕਾਂ ਦੇ। ਆਓ ਤੁਹਾਨੂੰ ਲੈ ਚੱਲੀਏ ਜਵਾਕਾਂ ਵਾਲੀ ਸਾਈਡ, ਆਪਾਂ ਨੇ ਦੇਖਣੀ ਹੈ ਕੁੜੀ ਲਈ ਸ਼ੂਜ਼। ਦੇਖਦੇ ਹਾਂ ਜੀ ਉਰੇ ਲੱਭੇ। ਆਹ ਲਓ ਜੀ, ਆਹ ਛੋਟੇ ਜਵਾਕਾਂ ਦੇ ਆ ਗਏ।
Glovo conviene sempre e con i super saldi ancora di più. Sconti fino al 60% su calzature, abbigliamento.
ਚੱਲ ਦੇਖ ਜਾ ਕੇ ਹੁਣ। ਆਹ ਲਓ ਜੀ, ਹਰਲੀਨ ਨੂੰ ਲੱਭ ਗਈ ਦੀਦੀ ਉਰੇ। ਇਹ ਕੁੜੀ ਉਰੇ ਕੰਮ ਕਰਦੀ ਹੋਣੀ ਆ।
ਕਿਹੜਾ ਨੰਬਰ ਚਾਹੀਦਾ ਤੁਹਾਨੂੰ?
ਇਹਦਾ ਹੀ ਸਾਈਜ਼ ਚਾਹੀਦਾ ਜੀ ਕੁੜੀ ਦਾ। ਕਿੰਨਾ ਨੰਬਰ ਹੁਣ ਮੈਨੂੰ ਵੀ ਨਹੀਂ ਪਤਾ ਬੁੱਗੇ ਇਹਦਾ ਨੰਬਰ ਦਾ। ਨੰਬਰ ਚੈੱਕ ਕਰ ਲੈਂਦੇ ਆਪਾਂ ਇਹਦਾ, ਦੇਖ ਲਵਾਂਗੇ, ਦੇਖ ਕੇ ਇਹਦਾ ਸਾਈਜ਼। ਮੈਂ ਕਿਹਾ ਆਹ ਆ ਜੂ ਇਹਦੇ। 25 ਕੁ ਨੰਬਰ ਹੋਊਗਾ ਇਹਦੇ, 25 ਨੰਬਰ। ਹਰਲੀਨ, ਤੇਰੇ ਤੇ ਨਹੀਂ ਪੁੱਤ ਪੈਣੀ, ਮੰਮਾ ਪਾਊਗੀ। ਤੇਰੇ ਤੇ ਪਾ ਨਹੀਂ ਹੋਣੀ ਮੰਮਾ, ਇਹਦੀ ਜਿੱਪ ਬੜੀ ਟਾਈਟ ਆ ਗੁਰਪ੍ਰੀਤ, ਤੂੰ ਆਪ ਪਾ ਇਹਦੇ ਲੈ ਕੇ।
Guarda che hanno le stelline.
ਹਾਂ, ਆਊਗੀ, ਪਾ ਕੇ ਤਾਂ ਦੇਖ ਪੈਰ 'ਚ। ਲਓ ਜੀ, ਉੱਧਰ ਵੀ ਜਵਾਕ ਨੇ ਗਾਹ ਪਾਇਆ, ਉਹਦੀ ਵੀ ਪਸੰਦ ਨਹੀਂ ਆ ਰਹੀ ਕੋਈ ਵੀ।
Forse sono più facili.
ਤੇ ਇੱਧਰ ਸਾਡੇ ਬੰਦੇ ਨੇ ਵੀ।
Penso proprio di sì. Fanno la differenza.
ਹੋਰ ਦੇਖਦੇ ਆ। ਆਹ ਨਹੀਂ ਸਹੀ ਫਿਰ ਵੀ?
ਕਿਹੜੀ ਆ?
ਜਿਹੜੀ ਇੱਧਰ ਪਈ ਆ, ਇਹ ਲਾ ਕੇ, ਹਾਂ। ਆਹ ਨਹੀਂ ਸੋਹਣੀ?
ਇਹ 'ਚ ਇਹਦਾ ਸਾਈਜ਼ ਵੀ ਨਹੀਂ।
ਆ ਇੱਕ ਇੱਧਰ ਹੇਠਾਂ ਪਈ ਆ, ਆਹ ਵੀ ਸੋਹਣੀ ਲੱਗਦੀ ਆ।
ਆਹ ਦੇਖ ਤਾਂ।
ਆਹ ਸੂਟ ਇੱਕ ਤਾਂ ਹੈ।
ਬੁੱਗੇ, ਨੰਬਰ ਹੋਰ ਮਿਲ ਜੂ ਹਰਲੀਨ, ਨੰਬਰ ਆਪਾਂ ਹੋਰ ਦੇਖ ਲੈਣਾ।
ਆਹ ਦੇਖੋ ਤੂੰ।
ਸਾਈਡ ਤੇ ਹੋ ਗੁਰਪ੍ਰੀਤ।
ਆਹ ਦੇਖੋ, ਆਹ ਵੀ ਸੋਹਣੀ।
ਬੜੀ ਹੈ ਉਹ, ਫਿਰ ਛੋਟੀ ਲੈ ਲਾ ਫਿਰ ਥੋੜ੍ਹੀ ਜਿਹੀ।
ਪਾਪਾ, ਆਹ ਵੀ ਸੋਹਣੀ ਆ।
ਉਹ ਬੜੀਆਂ ਹੈ ਕਹਿੰਦੀ।
35 ਨੂੰ ਵੀ ਤਾਂ ਫਿਰ ਛੋਟੀ ਆ।
ਨਹੀਂ, 35 ਨੂੰ ਵੀ ਆ ਜਾਣੀ ਇਹਦੇ, 29 ਨੰਬਰ ਆਊ। ਲਓ ਜੀ, ਇੱਧਰ ਕੱਪੜੇ ਆ ਤੇ ਹੋਰ ਪਾਣੀ ਵਾਸਤੇ ਥਰਮੋਸਾਂ ਦਰਮਾਸਾਂ ਜਵਾਕਾਂ ਨੂੰ ਸਕੂਲਾਂ ਵਾਸਤੇ। ਇੱਥੇ ਭਾਰੀ ਡਿਸਕਾਊਂਟ ਲੱਗਿਆ ਹੋਇਆ, ਇਹਨਾਂ ਨੇ ਲਾਇਆ ਹੋਇਆ ਡਿਸਕਾਊਂਟ ਭਰ ਕੇ। ਬਾਕੀ ਇਹਨਾਂ ਦਾ ਰੇਟ ਵੀ ਸਹੀ ਆ। ਇੱਥੇ ਸ਼ਾਇਦ ਗੱਲ ਬਣ ਜੇ ਆਪਣੀ। ਇੱਥੇ ਆਹੀ ਸੋਹਣੀ ਐ, ਆਹੀ ਲੈਣੀ ਫਿਰ ਗੁਰਪ੍ਰੀਤ? ਆਹ ਲਓ ਜੀ, ਇੱਧਰ ਸਾਰੇ ਬੜੇ ਬੰਦਿਆਂ ਦੇ ਪਏ ਨੇ ਬੂਟ, ਸ਼ੂਜ਼ ਆਪਣੇ ਸਾਰੇ ਇੱਧਰ। ਤੇ ਆਹ ਪੋਲੋ ਵਾਲਿਆਂ ਦੇ ਪਏ ਆ। ਤੇ ਆਹ ਗਾਸ ਵਾਲਿਆਂ ਦੇ ਪਏ ਆ। ਤੇ ਕੱਪੜੇ ਵੀ ਨੇ ਜੀ ਇਹਨਾਂ ਕੋਲੇ। ਹਰੇਕ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ ਉਰੇ, ਸਸਤੀ ਵੀ ਪਿਆ, ਜਿਹੋ ਜਿਹਾ ਬੰਦੇ ਨੇ ਲੈਣਾ, ਮਹਿੰਗਾ ਵੀ ਪਿਆ ਸਮਾਨ, ਸਸਤਾ ਵੀ ਪਿਆ। ਜਵਾਕਾਂ ਦਾ ਤੇ ਵੱਡਿਆਂ ਦਾ ਟੋਟਲੀ ਸਮਾਨ ਪਿਆ ਜੀ, ਕੱਪੜੇ, ਬੂਟ ਤੇ ਹੋਰ ਵੀ ਜੋ ਵੀ ਆਪਣੀ ਜ਼ਰੂਰਤਮੰਦ ਚੀਜ਼ਾਂ ਨੇ ਵਰਤੋਂ 'ਚ ਆਉਣ ਵਾਲੇ, ਸਾਰੀਆਂ ਪਈਆਂ ਨੇ ਇਹਨਾਂ ਕੋਲੇ ਤੇ ਵਧੀਆ ਰੇਟ ਨਾਲ ਪਈਆਂ ਨੇ। ਲਓ ਜੀ, ਆਪਣਾ ਇੱਥੇ ਸੌਦਾ ਆਪਣਾ ਬਣ ਗਿਆ। ਹਰਲੀਨੇ ਨੂੰ ਸ਼ੂਜ਼ ਲੈ ਲਏ। ਸੋਹਣੇ ਆ ਲੀਨਾ?
ਹਾਂਜੀ।
ਸੋਹਣੇ ਆ?
ਹਾਂਜੀ, ਸੋਹਣਾ ਲੱਗਿਆ ਮੈਨੂੰ ਇੰਨੇ।
ਠੀਕ ਆ।
ਮੈਂ ਸ਼ੂਜ਼ ਨੂੰ 5 ਅੰਨੇ ਸਟਾਰ ਦੇਣੇ ਸ਼ੂਜ਼ ਨੂੰ।
ਕਿੰਨੇ ਦੇਣੇ ਆ?
ਅੰਨੇ।
ਇੰਨੇ ਸਟਾਰ ਦੇ ਦੇ ਬਾਈ ਹਰਲੀਨ ਨੇ ਸ਼ੂਜ਼ ਨੂੰ।
ਇੱਕ ਤਾਂ ਐਪਲ ਦੇ ਦੇਣੇ ਇੰਨੇ।
ਹਾਂ।
ਆਈਫੋਨ ਦੇ ਦੇਣਾ ਐਪਲ ਵਾਲਾ।
ਅੱਛਾ, ਠੀਕ।
ਇੱਕ ਫਰਾਰੀ ਦੇ ਦੇਣੀ।
ਓ ਮਾਈ ਗੋਡ, ਇੰਨੀਆਂ ਮਹਿੰਗੀਆਂ ਚੀਜ਼ਾਂ ਦੇ ਦੇਣੀਆਂ। ਚੱਲ ਫਿਰ ਚੱਲੀਏ ਹੁਣ ਘਰ ਨੂੰ।
ਹਾਂਜੀ।
ਚਲੋ। ਪਰਸ ਦੇਖ ਲਓ ਲੈ ਭਾਈ।
ਆਹ ਦੇਖੋ ਕਿੰਨਾ ਸੋਹਣਾ ਪਰਸ ਆ।
ਹਾਂ।
ਆਹ ਵੀ ਸੋਹਣਾ ਹੈ।
ਆਹ ਵੀ ਸੋਹਣਾ ਨੀ? ਆਹ ਇੱਧਰ ਟੇਚੀ ਕਿੰਨੇ ਪਏ। ਲਓ ਜੀ, ਇੱਥੇ ਟੇਚੀਆਂ ਦਾ ਰੇਟ ਵੀ ਸਹੀ ਆ, ਰੇਟ ਸਿਰ ਨੇ।
ਆਹ ਦੇਖੋ।
ਇਹ ਆ ਗੁੱਥਲੀ, ਕਿਆ ਕਹਿੰਦੇ ਇਹਨੂੰ?
ਗੁੱਥਰੀ।
ਗੁੱਥਲੀ। ਟੇਚੀ ਦੇਖ ਲੈ ਪੁੱਤ। ਆ ਦੇ ਬੈਗ ਦੇਖ ਲਾ, ਆ ਦੇਖ ਲਾ, ਆ ਦੇ ਜੁੱਤੀਆਂ ਦੇਖ ਲਾ ਲੇਡੀਜ਼। ਆ ਦੇ ਜੁੱਤੀਆਂ ਹੀ ਜੁੱਤੀਆਂ ਪਈਆਂ ਜੀ, ਜੁੱਤੀਆਂ ਹੀ ਜੁੱਤੀਆਂ। ਇੱਕ ਤੇ ਇੱਕ ਜੁੱਤੀ ਪਈ ਆ।
ਪਾਪਾ।
ਜੈਂਟਸ ਪਰਸ ਪਏ ਨੇ ਭਾਈ।
ਵਾਹ, ਦੇਖੋ ਜਿੱਪ ਵਾਲਾ ਬਟੂਆ।
ਦੇਖ ਤਾਂ ਪੈਸੇ ਪੂਸੇ ਵੀ ਦੰਨੇ ਵਿੱਚ ਪਾ ਕੇ ਹਰਲੀਨ, ਪੈਸੇ ਹੈਗੇ ਵਿੱਚ?
ਨਾ, ਕਾਰਡ ਆ।
ਕਾਰਡ? ਚਲ ਕੋਈ ਨਾ, ਪੈਸੇ ਘਰ ਜਾ ਕੇ ਪਾਉਣੇ ਆ ਕਹਿੰਦੇ।
ਕੱਢ ਦਵਾਂ?
ਨਾ ਨਾ ਨਾ, ਕੱਢਣਾ ਨਹੀਂ ਪੁੱਤ, ਨਾ, ਵਿੱਚ ਰਹਿਣ ਦੇ। ਨਹੀਂ, ਕਾਰਡ ਨਹੀਂ ਕੱਢੀਦਾ। ਹਾਂ, ਚੱਲ ਜਦ ਲਊਂਗੇ ਫੇਰ ਘਰ ਜਾ ਕੇ ਕੱਢੀਦਾ।
ਆਹ ਦੇਖੋ ਵੀ, ਇਹ ਪਿੰਕ ਔਰ ਬਲੂ ਔਰ ਆਹ ਔਰੇਂਜ।
ਹਾਂ।
ਇਹ ਬਲੂ, ਇਹ ਗਰੀਜੋ।
ਗਰੀਜੋ ਥੋੜੀ ਆ ਉਹ।
ਮਰੂਨ।
ਮਰੂਨ ਵੀ ਨਹੀਂ ਹੈ। ਆ ਯੂਰੋ।
ਆ ਭੁੱਲ ਗਈ।
ਭੁੱਲ ਗਈ ਤੀ।
ਮੈਂ ਸਕੂਲ ਵਿੱਚ ਆ ਕਹਿੰਦੇ ਹੁੰਦੇ ਬੱਚਿਆਂ ਨੂੰ, ਆਹ ਕਲਰ ਆ ਯੂਰੋ ਆ।
ਅੱਛਾ।
ਦੇਖੀ ਕਿਵੇਂ ਖੁੱਲਦੇ ਆ ਆਹ। ਖੁੱਲਦੇ ਆ ਤੇ।
ਇਹ ਕਾਰਡ ਪਾਉਣ ਨੂੰ ਆ।
ਓ, ਆ ਦੇਖੋ ਕਿਹੜਾ ਕਾਰਡ ਨਿਕਲਿਆ।
ਉਹ ਹਾਂ।
ਘੈਂਟ ਕਾਰਡ ਆ ਆਹ।
ਘੈਂਟ ਆ?
ਹਾਂਜੀ। ਮੈਨੂੰ ਘੈਂਟ ਲੱਗਦਾ ਕਾਰਡ। ਹੁਣ ਆ ਦੇਖਦੇ ਬਲੂ ਆ ਰਾ। ਕਿਆ ਨਿਕਲਦਾ ਇਹਦੇ ਵਿੱਚ?
ਤੈਨੂੰ ਇਹਨਾਂ ਨੇ ਕੁੱਟਣਾ ਮਾਰਕੀਟ ਵਾਲਿਆਂ ਨੇ, ਇਹਦਾ ਸਮਾਨ ਫੋਲੀ ਜਾਂਦੀ ਆ ਤੂੰ।
ਕਿੰਨਾ ਸੋਹਣਾ ਆਇਆ ਵੀ ਵਿੱਚ। ਸੋਹਣੇ ਆ ਆਹ।
ਠੀਕ ਆ।
ਆ ਕਿਵੇਂ ਦੱਬ?
ਉਹ ਤੋਂ ਤੇ ਇਹਨੂੰ ਦੱਬ ਕੇ ਕਾਰਡ ਨਿਕਲਦਾ ਬਾਹਰ। ਜੇ ਜਾਂ ਵਿੱਚ ਪਾਉਂਗੀ, ਹੁਣ ਤਾਂ ਖਾਲੀ ਹੈ ਇਹ।
ਹਾਂ।
ਚੱਲ ਚੱਲੀਏ।
ਇੱਕ ਚਾਚੂ ਕੋਲ ਵੀ ਹੈਗਾ ਏ।
ਅੱਛਾ।
ਬਲੈਕ ਰੰਗ ਦਾ।
ਠੀਕ ਆ, ਤਾਂ ਦੇਖਿਆ ਤਾਂ?
ਹਾਂਜੀ।
ਠੀਕ ਆ ਭਾਈ।
ਇੱਕ ਵਾਰੀ ਸਾਨੂੰ ਆ ਵੀ ਇਸ ਦੀ ਬਾਲੀ ਕਿਸੇ ਨੇ ਰੱਖੀ ਪਈ ਆ।
ਹਾਂ।
ਸ਼ੂਜ਼।
ਸ਼ੂਜ਼।
ਕੁਛ ਹੋਰ ਦੇਖਿਆ?
ਹੋਰ ਕਿਆ ਦੇਖਣਾ ਤੈਂ?
ਉਹ ਦੇਖੀ।
ਫੁੱਲਾਂ ਦੇ।
ਹੂੰ।
ਆਹ ਦੇਖੋ, ਫੁੱਲਾਂ ਦੇ ਪੌਦੇ ਨੇ।
ਹਾਂ।
ਇੱਕ ਹੋਰ ਆਹ ਦੇਖੋ, ਮਾਸਾ ਨੇ, ਮਾਸਾ, ਮਾਸਾ। ਨਾ, ਆਹ ਦੇਖੋ।
ਮਾਸਾ ਥੋੜੀ ਹੈ, ਮਿੱਕੀ ਮਾਊਸ ਆ। ਮੰਮਾ ਕਿੱਥੇ? ਸਹਿਜ ਨਹੀਂ ਕਿੱਥੇ ਗਏ? ਜਾ ਦੇਖ ਕੇ ਆ ਸਹਿਜ ਨੂੰ, ਵੀਰ ਜੀ ਕਿੱਥੇ, ਦੇਖ ਕੇ ਆ।
ਹੁਣ ਬੰਦ ਹੋਣ ਲੱਗੀ ਮਾਰਕਿੱਟ।
ਹਾਂ, ਮੈਂ ਵੀਰ ਜੀ ਨੂੰ ਕਹਿ ਕੇ ਮਾਰਕਿੱਟ ਬੰਦ ਹੋਣ ਲੱਗੀ, ਚੱਲ।
ਮੰਮਾ, ਮੰਮਾ, ਵੀਰ ਜੀ ਦਾ ਵਿੱਚ ਰਹਿ ਜਾਣਾ।
ਹੋਰ ਫੇਰ ਕਿਵੇਂ ਕੱਢੂਗੇ ਜੇ ਵਿੱਚੇ ਰਹਿ ਗਏ ਉਰੇ?
ਭਾਈ ਨੂੰ ਦੱਸ ਦੋ।
ਕਿਆ ਦੱਸੂਗਾ ਭਾਈ ਨੂੰ?
ਆ ਗਏ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਮਾਰਕਿੱਟ ਬੰਦ ਹੋਣ ਲੱਗੀ ਆ।
ਹਾਂ, ਤੁਸੀਂ ਵਿੱਚੇ ਰਹਿ ਜਾਣਾ। ਚੱਲ ਸਹਿਜ।
ਆ ਦੇਖੋ, ਨਤਾਲੇ ਦੀ ਸਬਜ਼ਾ ਕੀਤੀ ਆ।
ਆ ਗਏ ਬੱਚਿਆਂ ਦੇ ਟਰੈਕ ਸੂਟ। ਆਹ ਦੇਖ ਲਾ, ਆਹ ਵੀ ਸਹੀ ਹੈ ਕਲਰ ਦਾ।
ਨਾ, ਆਹ ਨਹੀਂ, ਆਹ ਨਹੀਂ।
ਦੇਖ ਲਾ, ਦੇਖ ਤਾਂ।
ਆਹ ਬਲੂ ਸੋਹਣੀ ਆ, ਆਹ ਬਲੂ। ਆਹ ਦੇਖੋ, ਬਲੂ ਸੋਹਣੀ ਆ ਆਹ।
ਬਲੂ ਸੋਹਣੀ ਆ।
ਹਾਂਜੀ, ਆਹ ਵੀ ਸੋਹਣੀ ਲੱਗਦੀ ਆ।
ਤੈਨੂੰ ਤਾਂ ਸਾਰਾ ਕੁਝ ਸੋਹਣਾ ਲੱਗੀ ਜਾਂਦਾ।
ਆਹ ਦੇਖੋ ਦੀਦੀ, ਮੈਂ ਆਹ ਬਣਾਇਆ ਵਾ ਸੋਹਣਾ ਇੱਕ ਆਹ। ਆਹ ਦੇਖੋ। ਆਹ ਵੀ ਸੋਹਣੀ ਆ।
ਫਿਰ ਹੋਰ ਹੋਣਾ ਪਿੱਛੇ ਸਾਈਜ਼ ਪਏ ਹੋਣੇ ਇਹਦੇ।
ਦੇਖੋ, ਆਹ ਵੀ ਸੋਹਣੀ ਆ ਇਹ। ਪਾਪਾ, ਦੇਖੋ, ਆਹ ਵੀ ਸੋਹਣੀ ਆ।
ਹਾਂ, ਬਾਅਦ ਚ ਦੇਖਦੇ ਆਂ ਪੁੱਤ, ਤੇ ਪਹਿਲਾਂ ਹੋਰ ਵੀਰ ਜੀ ਨੂੰ ਤਾਂ ਦੇਖ ਲਈਏ, ਟਰੈਕ ਸੂਟ ਦੇਖ ਲਈਏ।
ਮੈਂ ਵੀਰ ਜੀ ਨੂੰ ਦੇਖਦੀ।
ਹਾਂ, ਚੱਲ।
ਪਾਪਾ, ਇਹ ਕਿਆ ਕਹੀ ਜਾਂਦਾ, ਬੰਦ ਹੋਣ ਲੱਗੀ ਮਾਰਕਿੱਟ।
ਅੱਛਾ, ਐਂ ਕਹਿੰਦਾ? ਚੱਲ ਕਹਿ ਉਹਨੂੰ ਰੁਕ ਜਾ, ਕਹਿ ਆਉਨੇ ਅਸੀਂ। ਲੈ ਲਈਏ ਕਿ ਇੱਕ ਟਰੈਕ ਸੂਟ ਲੈ ਲਈਏ।
ਸਾਰੇ ਬੱਚੇ ਉੜੇ ਆ, ਉੜੇ ਆ ਹੈ।
ਚੱਲ ਫਿਰ, ਚੱਲ ਗੁਰਪ੍ਰੀਤ ਕਰਾ ਫਿਰ ਇਹਦਾ ਕਾਸਾ ਕਰਾ ਲਾ, ਇਹਦਾ ਰੇਟ ਲਵਾ, ਬੂਟਾਂ ਦੇ ਪੈਸੇ ਦੇ। ਆ ਜਾ ਸਹਿਜ, ਚੱਲ। ਲਓ ਜੀ, ਬਾਹਰ ਹੋ ਗਿਆ ਹਨੇਰਾ, ਆਪਾਂ ਪਹੁੰਚ ਗਏ ਜੀ ਆਪਣੇ ਘਰ ਆ ਗਏ ਜੀ, ਸ਼ਹਿਰ ਪਹੁੰਚ ਗਏ ਆਪਣੇ।
ਘਰ। ਕਿਸ਼ਤੀ ਬਾੜੀ ਲੈ ਕੇ।
ਹਾਂਜੀ, ਅੱਜ ਹਰਲੀਨ ਨੂੰ ਲਿਆਂਦੇ ਆ ਬੂਟ। ਲਓ ਜੀ, ਹੁਣ ਘਰੇ ਜਾ ਕੇ ਗੱਡੀ ਲਾਈਏ ਗਰਾਜ 'ਚ।
ਹਾਂਜੀ, ਘਰੇ ਜਾ ਕੇ।
ਤੇ ਹੁਣ ਤੁਹਾਨੂੰ ਮਿਲਾਂਗੇ ਕਿਸੇ ਅਗਲੇ ਵਲੌਗ 'ਚ, ਅਗਲੀ ਵੀਡੀਓ 'ਚ। ਤੇ ਜਦ ਤੱਕ ਜੀ, bye bye.
Bye bye, see you later.
Bye bye.
See you later.
See you later.